ਮਾਂ, ਕਿੱਥੇ ਹੋ ਤੁਸੀਂ? ਬਹੁਤ ਭੁੱਖ ਲੱਗੀ ਐ, ਛੇਤੀ ਖਾਣਾ ਬਣਾ ਦਿਓ। ਮਾਂ, ਸੁਣੋ ਤਾਂ ਸਹੀ। ਪ੍ਰੀਤ ਨੇ ਸਕੂਲ ਬੱਸ ਤੋਂ ਉਤਰ ਕੇ ਘਰ ਪਹੁੰਚੀ ਹੀ ਸੀ ਤੇ ਆਪਣੀ ਮਾਂ ਕੋਲੋਂ ਖਾਣਾ ਮੰਗ ਰਹੀ ਸੀ। ਬੇਟਾ, ਇਹ ਕੀ ਤਰੀਕਾ ਹੋਇਆ ਖਾਣਾ ਮੰਗਣ ਦਾ? ਪਹਿਲਾਂ ਹੱਥ ਮੂੰਹ ਧੋ ਲਓ, ਪਰੌਂਠੇ ਸਬਜ਼ੀ ਬਣਾ ਕੇ ਰੱਖੀ ਹੈ। ਪ੍ਰੀਤ ਨੇ ਸਕੂਲ ਬੈਗ ਬਿਸਤਰ 'ਤੇ ਰੱਖਿਆ ਤੇ ਹੱਥ ਮੂੰਹ ਧੋਣ ਚਲੀ ਗਈ। ਪ੍ਰੀਤ ਸਰਕਾਰੀ ਸਕੂਲ ਵਿੱਚ ਸੱਤਵੀਂ ਵਿੱਚ ਪੜ੍ਹਦੀ ਸੀ। ਸਵੇਰੇ 9 ਵਜੇ ਤੋਂ 4 ਵਜੇ ਤੱਕ ਸਕੂਲ ਤੇ ਫਿਰ ਰੋਜ਼ ਅੱਧੇ ਰਸਤੇ 'ਚ ਹੀ ਭੁੱਖ ਭੁੱਖ ਚੀਕਣ ਲੱਗ ਜਾਂਦੀ। ਪ੍ਰੀਤ ਹੱਥ ਮੂੰਹ ਧੋ ਕੇ ਜਿਵੇਂ ਹੀ ਆਈ, ਮਾਂ ਨੇ ਖਾਣਾ ਦਿੱਤਾ। ਖਾਣਾ ਖਾਂਦੇ ਖਾਂਦੇ ਕਹਿਣ ਲੱਗੀ, ਮਾਂ, ਅੱਜ ਸਕੂਲ ਵਿੱਚ ਇੱਕ ਲੇਡੀ ਡਾਕਟਰ ਆਈ ਸੀ। ਬੜੀ ਹੀ ਪਿਆਰੀ ਆਵਾਜ਼ ਸੀ ਉਸਦੀ। ਅਜਿਹਾ ਲੱਗ ਰਿਹਾ ਸੀ ਕਿ ਬਸ ਉਸ ਨੂੰ ਸੁਣਦੇ ਹੀ ਰਹੋ। ਲੇਡੀ ਡਾਕਟਰ ਕਿਉਂ? ਅੱਜ ਉਹਨਾਂ ਨੇ ਸਾਨੂੰ ਇਸ ਉਮਰ ਵਿੱਚ ਪੀਰੀਅਡ ਆਉਣ ਬਾਰੇ ਸਮਝਾਇਆ ਸੀ। ਪ੍ਰੀਤ ਨੇ ਕਿਹਾ। ਹਾਂ, ਇਹ ਤਾਂ ਚੰਗੀ ਗੱਲ ਹੈ ਤੇ ਵੈਸੇ ਵੀ ਤੁਹਾਡਾ ਸਕੂਲ ਸਿਰਫ਼ ਕੁੜੀਆਂ ਦਾ ਹੈ ਤੇ ਸਭ ਦੇ ਘਰਾਂ ਵਿੱਚ ਇਸ ਮੁੱਦੇ 'ਤੇ ਬਹੁਤ ਘੱਟ ਗੱਲਾਂ ਹੁੰਦੀਆਂ ਨੇ। ਤੇ ਹਾਂ ਪ੍ਰੀਤ, ਜੇ ਤੈਨੂੰ ਕਦੇ ਕੁਝ ਵੀ ਲੱਗੇ ਕਿ ਪੁੱਛਣਾ ਹੈ ਤਾਂ ਬੇਝਿਜਕ ਹੋ ਕੇ ਪੁੱਛ ਲੈਣਾ, ਬਿਨਾਂ ਕਿਸੇ ਸੰਗ ਸ਼ਰਮ ਤੋਂ, ਸਮਝੀ? ਓਹੋ ਮਾਂ, ਮੈਨੂੰ ਕਿਹੜਾ ਹਾਲੇ ਪੀਰੀਅਡ ਸ਼ੁਰੂ ਹੋਏ ਨੇ। ਪ੍ਰੀਤ ਨੇ ਕਿਹਾ। ਅਜਿਹੀ ਗੱਲ ਨਹੀਂ, ਤੇ ਤੂੰ ਹੁਣ ਸੱਤਵੀਂ 'ਚ ਹੈਂ, ਇਸ ਸਾਲ ਜਾਂ ਅਗਲੇ ਸਾਲ ਤੱਕ ਤੇ ਆ ਹੀ ਜਾਣਗੇ। ਮਾਂ ਨੇ ਕਿਹਾ। ਪ੍ਰੀਤ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਹਮੇਸ਼ਾ ਪਹਿਲੇ ਜਾਂ ਦੂਜੇ ਨੰਬਰ 'ਤੇ ਆਉਂਦੀ ਸੀ। ਘਰ ਵਿੱਚ ਸਭ ਦੀ ਲਾਡਲੀ ਤੇ ਕੱਲੀ ਕੁੜੀ ਸੀ। ਪ੍ਰੀਤ ਸਮਝਦਾਰ ਵੀ ਬਹੁਤ ਤੇ ਸੁਲਝੀ ਹੋਈ ਵੀ ਇੰਨੀ ਕਿ ਨੌਵੀਂ ਜਮਾਤ ਵਿੱਚ ਉਹ ਪਹਿਲੇ ਨੰਬਰ 'ਤੇ ਆਈ। ਮਾਂ-ਬਾਪ ਨੂੰ ਬਹੁਤ ਖੁਸ਼ੀ ਹੋਈ, ਪਰ ਉਸ ਦੀ ਮਾਂ ਨੂੰ ਸਿਰਫ਼ ਇੱਕੋ ਹੀ ਚਿੰਤਾ ਸੀ। ਮਾਂ ਨੇ ਪ੍ਰੀਤ ਦੇ ਪਾਪਾ ਨੂੰ ਸਿੱਧੇ ਤੌਰ 'ਤੇ ਤਾਂ ਨਹੀਂ, ਬਸ ਇੰਨਾ ਕੁ ਕਿਹਾ ਕਿ ਪ੍ਰੀਤ ਨੂੰ ਇੱਕ ਵਾਰ ਫੈਮਿਲੀ ਡਾਕਟਰ ਨੂੰ ਦਿਖਾਉਣਾ ਹੈ। ਉਸ ਦੇ ਪਾਪਾ ਨੇ ਬਿਨਾਂ ਕੁਝ ਪੁੱਛੇ ਕਿਹਾ, ਠੀਕ ਹੈ, ਤੂੰ ਅਪੁਆਇੰਟਮੈਂਟ ਲੈ ਲੈ, ਕਦੋਂ ਚੱਲਣਾ ਹੈ ਦੱਸ ਦੇਣਾ। 4-5 ਦਿਨ ਬਾਅਦ ਉਹ ਡਾਕਟਰ ਕੋਲ ਚਲੇ ਗਏ। ਡਾਕਟਰ ਨੇ ਉਹਨਾਂ ਨੂੰ ਸਾਰੀ ਗੱਲ ਦੱਸੀ। ਡਾਕਟਰ ਨੇ ਕਿਹਾ ਕਿ ਇਹਦੇ ਵਿੱਚ ਚਿੰਤਾ ਕਰਨ ਵਾਲੀ ਕੋਈ ਗੱਲ ਨਹੀਂ। ਕਿਸੇ ਕਿਸੇ ਨੂੰ ਪੀਰੀਅਡ ਜਲਦੀ ਆ ਜਾਂਦੇ ਨੇ ਤੇ ਕਿਸੇ ਨੂੰ ਦੇਰ ਤੋਂ। 16 ਸਾਲ ਦੀ ਉਮਰ ਤੱਕ ਪੀਰੀਅਡ ਆ ਜਾਂਦੇ ਨੇ। ਪ੍ਰੀਤ ਨੇ 10ਵੀਂ ਪਾਸ ਕਰ ਲਈ, ਪਰ ਉਸ ਨੂੰ ਅਜੇ ਤੱਕ ਪੀਰੀਅਡ ਨਹੀਂ ਆਏ ਸੀ। ਹੁਣ ਤਾਂ ਉਸ ਦੀ ਮਾਂ ਦੀ ਚਿੰਤਾ ਹੋਰ ਵਧਣ ਲੱਗੀ। ਉਹਨਾਂ ਨੇ ਕਿਸੇ ਇੱਕ ਵਧੀਆ ਗਾਇਨਾਕਾਲੋਜਿਸਟ ਨੂੰ ਦਿਖਾਉਣਾ ਠੀਕ ਸਮਝਿਆ। ਉੱਥੇ ਗਏ ਤੇ ਪ੍ਰੀਤ ਦੀ ਅਲਟਰਾਸਾਊਂਡ ਕੀਤੀ ਗਈ। ਰਿਪੋਰਟ ਵਿੱਚ ਪਤਾ ਲੱਗਿਆ ਕਿ ਪ੍ਰੀਤ ਦੇ ਜਨਮ ਤੋਂ ਹੀ ਬੱਚੇਦਾਨੀ ਨਹੀਂ ਹੈ। ਮਾਂ ਨੂੰ ਤਾਂ ਕੁਝ ਵੀ ਸੁੱਝ ਨਹੀਂ ਸੀ ਰਿਹਾ ਕਿ ਕੀ ਬੋਲੇ।
ਡਾਕਟਰ ਨੇ ਕਿਹਾ, ਬਹੁਤ ਹੀ ਘੱਟ ਕੇਸ ਵਿੱਚ ਅਜਿਹਾ ਹੁੰਦਾ ਹੈ ਕਿ ਕੁੜੀ ਨੂੰ ਜਨਮ ਤੋਂ ਹੀ ਬੱਚੇਦਾਨੀ ਨਾ ਹੋਵੇ। ਇਸ ਨਾਲ ਸਰੀਰ 'ਤੇ ਤਾਂ ਕੁਝ ਫਰਕ ਨਹੀਂ ਪਵੇਗਾ। ਬਸ ਪ੍ਰੀਤ ਕਦੇ ਮਾਂ ਨਹੀਂ ਬਣ ਸਕਦੀ। ਉਹ ਖੁਦ ਕਿਸੇ ਬੱਚੇ ਨੂੰ ਜਨਮ ਨਹੀਂ ਦੇ ਸਕਦੀ। ਪ੍ਰੀਤ ਨੂੰ ਵੀ ਪਤਾ ਲੱਗ ਗਿਆ ਕਿ ਉਹ ਕਦੇ ਮਾਂ ਨਹੀਂ ਬਣ ਸਕਦੀ। ਮਾਂ-ਬਾਪ ਦਿਨ-ਰਾਤ ਇਹੀ ਸੋਚਦੇ ਕਿ ਇਸ ਦਾ ਵਿਆਹ ਕਿਵੇਂ ਹੋਵੇਗਾ। ਤੇ ਕਰੇਗਾ ਵੀ ਕੌਣ ਇਸ ਨਾਲ ਵਿਆਹ। ਹੁਣ ਪ੍ਰੀਤ ਵਕਾਲਤ ਕਰਨ ਲੱਗ ਪਈ ਸੀ। ਜਿੱਥੇ ਉਹ ਪ੍ਰੈਕਟਿਸ ਕਰਦੀ ਸੀ, ਉੱਥੇ ਉਸ ਦੇ ਨਾਲ ਇੱਕ ਮੁੰਡਾ ਸੀ ਜਿਸ ਦਾ ਨਾਮ ਜਗਤਾਰ ਸੀ। ਉਹ ਪ੍ਰੀਤ ਨੂੰ ਬਹੁਤ ਪਸੰਦ ਕਰਦਾ ਸੀ। ਪਰ ਪ੍ਰੀਤ ਦੇ ਮਨ ਵਿੱਚ ਉਸ ਲਈ ਕੀ ਭਾਵਨਾ ਸੀ, ਇਹ ਜਾਣਨਾ ਵੀ ਤਾਂ ਜ਼ਰੂਰੀ ਸੀ। ਪ੍ਰੀਤ ਦੇਖਣ ਵਿੱਚ ਬਹੁਤ ਸੋਹਣੀ ਸੀ। ਲੰਬੇ ਸਿੱਧੇ ਵਾਲ, ਕਾਲੀਆਂ ਅੱਖਾਂ, ਸਿੱਧੀ ਨੱਕ, ਗੁਲਾਬੀ ਹੋਂਠ, ਇੰਨੀ ਖੂਬਸੂਰਤ ਕਿ ਕੋਈ ਵੀ ਉਸਦੇ ਪਿਆਰ ਵਿੱਚ ਪੈ ਜਾਵੇ। ਪਰ ਕਮੀ ਇੱਕ ਹੀ ਚੀਜ਼ ਦੀ ਸੀ, ਉਹ ਕਦੇ ਵੀ ਮਾਂ ਨਹੀਂ ਬਣ ਸਕਦੀ ਸੀ। ਪ੍ਰੀਤ ਨੂੰ ਵੀ ਜ਼ਿਆਦਾ ਉਮੀਦ ਨਹੀਂ ਸੀ, ਜਿਸ ਨੂੰ ਇੱਕ ਚੰਗਾ ਵਕੀਲ ਬਣਨਾ ਸੀ, ਕਿਸੇ ਦੇ ਪਿਆਰ ਵਿੱਚ ਪੈ ਜਾਣਾ ਤੇ ਉਸ ਇਨਸਾਨ ਨੂੰ ਪਤਾ ਲੱਗੇ ਕਿ ਮੈਂ ਮਾਂ ਨਹੀਂ ਬਣ ਸਕਦੀ, ਤਾਂ ਕੀ ਉਹ ਉਸ ਨੂੰ ਪਿਆਰ ਕਰੇਗਾ ਕਿ ਨਹੀਂ, ਉਹ ਉਸ ਨਾਲ ਵਿਆਹ ਕਰੇਗਾ? ਇਹ ਸਭ ਸੋਚ ਕੇ ਪ੍ਰੀਤ ਨੇ ਬਸ ਆਪਣੇ ਕੈਰੀਅਰ 'ਤੇ ਧਿਆਨ ਦੇਣ ਦੀ ਸੋਚੀ। ਪ੍ਰੈਕਟਿਸ ਵੀ ਪੂਰੀ ਹੋਣ ਵਾਲੀ ਸੀ, ਬਸ ਇੱਕ ਮਹੀਨਾ ਰਹਿ ਗਿਆ ਸੀ। ਅੱਜ ਉਸਦੇ ਗਰੁੱਪ ਦੇ ਸਾਰੇ ਮੈਂਬਰਾਂ ਨੇ ਸੋਚਿਆ ਕਿ ਅੱਜ ਸਾਰੇ ਮਿਲਾਂਗੇ। ਜਗਤਾਰ ਨੇ ਤਾਂ ਸੋਚ ਹੀ ਲਿਆ ਸੀ ਕਿ ਅੱਜ ਪ੍ਰੀਤ ਨੂੰ ਆਪਣੇ ਦਿਲ ਦੀ ਗੱਲ ਕਹਿ ਕੇ ਹੀ ਰਹੇਗਾ। ਉਦੋਂ ਹੀ ਅਚਾਨਕ ਉੱਥੇ ਪ੍ਰੀਤ ਆ ਜਾਂਦੀ ਹੈ। ਜਗਤਾਰ ਉਸ ਨੂੰ ਪੁੱਛਦਾ ਹੈ ਕਿ ਹੁਣ ਜਦੋਂ ਤੇਰੀ ਪ੍ਰੈਕਟਿਸ ਪੂਰੀ ਹੋ ਜਾਵੇਗੀ ਤਾਂ ਅੱਗੇ ਕੀ ਸੋਚਿਆ ਹੈ? ਇਹ ਸਭ ਬੋਲਦੇ ਹੋਏ ਜਗਤਾਰ ਬੋਲਿਆ, ਪ੍ਰੀਤ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਹਾਂ, ਬੋਲੋ। ਪ੍ਰੀਤ, ਮੈਨੂੰ ਨਹੀਂ ਪਤਾ ਕਿ ਤੂੰ ਮੇਰੇ ਬਾਰੇ ਕੀ ਸੋਚਦੀ ਹੈ, ਪਰ ਮੈਂ ਤੈਨੂੰ ਪਸੰਦ ਕਰਦਾ ਹਾਂ। ਬਹੁਤ ਪਿਆਰ ਕਰਦਾ ਹਾਂ। ਤੈਨੂੰ ਅੱਜ ਬੜੀ ਹਿੰਮਤ ਕਰਕੇ ਕਿਹਾ ਹੈ ਸਭ। ਜਗਤਾਰ, ਬੁਰਾ ਨਾ ਮੰਨਣਾ, ਪਰ ਮੈਂ ਇਸ ਬਾਰੇ ਕਦੇ ਸੋਚਿਆ ਹੀ ਨਹੀਂ। ਤੂੰ ਹੀ ਨਹੀਂ, ਕੋਈ ਹੋਰ ਵੀ ਹੁੰਦਾ ਤਾਂ ਸ਼ਾਇਦ ਮੇਰਾ ਜਵਾਬ ਇਹੀ ਹੁੰਦਾ। ਮੈਂ ਸਿਰਫ਼ ਆਪਣੇ ਕੈਰੀਅਰ ਬਾਰੇ ਸੋਚ ਰਹੀ ਹਾਂ। ਮੇਰੇ ਮੰਮੀ-ਪਾਪਾ ਦਾ ਸਹਾਰਾ ਇੱਕ ਮੈਂ ਹੀ ਹਾਂ। ਮੇਰੇ ਸੁਪਨੇ ਬਹੁਤ ਅਲੱਗ ਨੇ। ਮੈਂ ਇਸ ਬੰਧਨ ਵਿੱਚ ਨਹੀਂ ਬੰਧਨਾ ਚਾਹੁੰਦੀ। ਨਹੀਂ ਪ੍ਰੀਤ, ਮੈਂ ਤੈਨੂੰ ਕਿਸੇ ਬੰਧਨ ਵਿੱਚ ਨਹੀਂ ਰੱਖਾਂਗਾ। ਜੋ ਤੇਰੇ ਸੁਪਨੇ ਉਹੀ ਮੇਰੇ ਸੁਪਨੇ। ਮੈਂ ਹਰ ਸਮੇਂ, ਹਰ ਮੋੜ 'ਤੇ ਤੇਰਾ ਸਾਥ ਦੇਵਾਂਗਾ। ਪ੍ਰੀਤ ਨੂੰ ਹਮੇਸ਼ਾ ਇਹ ਗੱਲ ਯਾਦ ਰਹਿੰਦੀ ਸੀ ਕਿ ਉਸ ਵਿੱਚ ਕੀ ਕਮੀ ਹੈ, ਫਿਰ ਕਿਉਂ ਕਿਸੇ ਨੂੰ ਝੂਠੇ ਦਿਲਾਸੇ ਦੇ ਕੇ ਕਿਸੇ ਦੀ ਜ਼ਿੰਦਗੀ ਬਰਬਾਦ ਕਰਨੀ। ਉਹ ਖੁਦ ਇੱਕ ਅਨਾਥ ਆਸ਼ਰਮ ਨਾਲ ਜੁੜੀ ਹੋਈ ਸੀ ਤੇ ਉਸ ਤੋਂ ਜਿਵੇਂ ਹੀ ਬਣਦਾ ਉਹ ਮਦਦ ਕਰ ਦਿੰਦੀ ਸੀ।
ਇੰਨੇ 'ਚ ਸਾਰੇ ਦੋਸਤ ਆ ਜਾਂਦੇ ਨੇ, ਖੂਬ ਗੱਲਾਂ ਕਰਦੇ ਨੇ, ਇੱਕ ਦੂਜੇ ਦੇ ਟੱਚ ਵਿੱਚ ਰਹਿਣ ਲਈ ਕਹਿੰਦੇ ਨੇ। ਪਰ ਜਗਤਾਰ ਸਿਰਫ਼ ਪ੍ਰੀਤ ਨੂੰ ਹੀ ਵੇਖੀ ਜਾ ਰਿਹਾ ਸੀ, ਮੰਨੋ ਜਿਵੇਂ ਉਸ ਨੂੰ ਆਪਣੀਆਂ ਅੱਖਾਂ ਵਿੱਚ ਵਸਾ ਰਿਹਾ ਹੋਵੇ। ਜਾਂਦੇ ਸਮੇਂ ਪ੍ਰੀਤ ਨਾਲ ਹੱਥ ਮਿਲਾਇਆ ਤੇ ਉਸ ਦੀਆਂ ਅੱਖਾਂ ਭਰ ਆਈਆਂ। ਉਹ ਆਪਣੀ ਬਾਈਕ ਲੈਣ ਗਿਆ। ਪ੍ਰੀਤ ਉਸੇ ਵੱਲ ਵੇਖ ਰਹੀ ਸੀ। ਪਲਟ ਕੇ ਪ੍ਰੀਤ ਨੇ ਝੱਟ ਆਪਣੇ ਹੰਝੂ ਪੂੰਝ ਲਏ। ਕਰਦੀ ਵੀ ਤਾਂ ਕੀ ਕਰਦੀ, ਕੋਈ ਰਸਤਾ ਹੀ ਨਹੀਂ ਸੀ। ਉਸ ਕੋਲ। ਸ਼ਾਮ ਨੂੰ ਉਹ ਘਰ ਆ ਜਾਂਦੀ ਹੈ। ਦੂਜੇ ਦਿਨ ਉਸਦਾ LLB ਦਾ ਰਿਜ਼ਲਟ ਆਉਂਦਾ ਹੈ। ਉਹ ਬਹੁਤ ਵਧੀਆ ਨੰਬਰਾਂ ਨਾਲ ਪਾਸ ਹੋ ਜਾਂਦੀ ਹੈ। ਉਸਨੇ ਵਕਾਲਤ ਦੇ ਨਾਲ-ਨਾਲ ਅੱਗੇ ਦੀ ਪੜ੍ਹਾਈ ਜਾਰੀ ਰੱਖਣ ਦਾ ਫੈਸਲਾ ਕੀਤਾ, ਪਰ ਮਾਂ-ਬਾਪ ਨੂੰ ਉਸਦੇ ਵਿਆਹ ਦੀ ਚਿੰਤਾ ਲੱਗੀ ਰਹਿੰਦੀ। ਉਹ ਕਹਿੰਦੀ, ਤੁਸੀਂ ਹੀ ਦੱਸੋ ਮੇਰੇ ਵਿੱਚ ਜੋ ਕਮੀ ਹੈ, ਉਸ ਨੂੰ ਜਾਣਨ ਤੋਂ ਬਾਅਦ ਕੌਣ ਵਿਆਹ ਕਰੇਗਾ ਮੇਰੇ ਨਾਲ ਤੇ ਮੈਂ ਕਿਸੇ ਨੂੰ ਧੋਖਾ ਦੇ ਕੇ ਵਿਆਹ ਨਹੀਂ ਕਰਨਾ ਚਾਹੁੰਦੀ। ਤਾਂ ਮਾਂ ਬੋਲੀ, ਕੋਈ ਤਾਂ ਹੋਵੇਗਾ ਜੋ ਤੈਨੂੰ ਬਿਲਕੁਲ ਉਵੇਂ ਹੀ ਅਪਣਾ ਲਵੇ ਜਿਵੇਂ ਦੀ ਤੂੰ ਹੈਂ। ਬੱਚਾ ਗੋਦ ਵੀ ਤਾਂ ਲਿਆ ਜਾ ਸਕਦਾ ਹੈ, ਵਿਆਹ ਕਰਨਾ ਹੀ ਨਹੀਂ, ਇਹ ਫੈਸਲਾ ਸਹੀ ਨਹੀਂ ਹੈ ਬੇਟਾ। ਸੋਚਾਂਗੀ ਮਾਂ, ਜੇ ਕੋਈ ਅਜਿਹਾ ਮਿਲਿਆ ਤਾਂ। ਇੰਨਾ ਕਹਿ ਕੇ ਪ੍ਰੀਤ ਆਪਣੇ ਕਮਰੇ ਵਿੱਚ ਚਲੀ ਗਈ। ਦੂਜੇ ਦਿਨ ਪ੍ਰੀਤ ਨੂੰ ਵੇਖਣ ਵਾਲੇ ਮੁੰਡੇ ਵਾਲੇ ਆਏ ਸਨ। ਮੁੰਡਾ ਪ੍ਰੀਤ ਦੀ ਮਾਸੀ ਦਾ ਕੋਈ ਰਿਸ਼ਤੇਦਾਰ ਸੀ, ਪਰ ਮਾਂ ਨੂੰ ਉਸ ਨੂੰ ਸੱਚ ਤਾਂ ਦੱਸਣਾ ਹੀ ਪਵੇਗਾ। ਹਾਂ ਬੇਟਾ, ਪਹਿਲਾਂ ਤੂੰ ਆਫ਼ਿਸ ਤੋਂ ਘਰ ਆ ਜਾ। ਪ੍ਰੀਤ ਜਲਦੀ ਘਰ ਵਾਪਸ ਆ ਗਈ। ਹੱਥ ਮੂੰਹ ਧੋ ਕੇ ਤਿਆਰ ਹੋਣ ਲੱਗੀ। ਆਖਰ ਉਹ ਵੀ ਤਾਂ ਇਨਸਾਨ ਹੈ, ਉਸਦੀ ਵੀ ਤਾਂ ਕੁਝ ਫੀਲਿੰਗ ਹੈ, ਉਸ ਨੂੰ ਵੀ ਲੱਗਦਾ ਹੋਵੇਗਾ ਕਿ ਕੋਈ ਹੋਵੇਗਾ ਜੋ ਉਸਨੂੰ ਦਿਲ ਤੋਂ ਪਿਆਰ ਕਰੇ, ਉਸਦੇ ਹੱਕ ਦਾ ਹੋਵੇ। ਤੇ ਅਜਿਹਾ ਸਭ ਨੂੰ ਲੱਗਦਾ ਹੈ, ਕਿਉਂਕਿ ਇਹ ਤਾਂ ਕੁਦਰਤੀ ਹੈ, ਕੋਈ ਆਪਣਾ ਦੁੱਖ-ਸੁੱਖ ਵਿੱਚ ਹਮੇਸ਼ਾ ਆਪਣੇ ਨਾਲ ਖੜ੍ਹਾ ਰਹੇ। ਪ੍ਰੀਤ ਅੱਜ ਬਹੁਤ ਹੀ ਸੋਹਣੀ ਲੱਗ ਰਹੀ ਸੀ। ਉਸਨੇ ਗੁਲਾਬੀ ਰੰਗ ਦੀ ਸਾੜੀ ਪਾਈ ਸੀ ਤੇ ਮੈਚਿੰਗ ਚੂੜੀਆਂ। ਉਹਨਾਂ ਚੂੜੀਆਂ ਨੂੰ ਦੇਖ ਕੇ ਉਸ ਨੂੰ ਜਗਤਾਰ ਦੀ ਯਾਦ ਆ ਗਈ। ਉਦੋਂ ਹੀ ਮਾਂ ਨੇ ਬੋਲਿਆ। ਉਹ ਤੁਰੰਤ ਰਸੋਈ ਵਿੱਚ ਆ ਪਹੁੰਚੇ। ਆਪਣੀਆਂ ਭਾਵਨਾਵਾਂ ਨੂੰ ਦਬਾਉਂਦੀ ਹੋਈ ਮੁੰਡੇ ਵਾਲੇ ਆ ਜਾਂਦੇ ਨੇ, ਉਸਦੇ ਮਾਂ-ਬਾਪ ਤੇ ਛੋਟਾ ਭਰਾ। ਮਾਂ ਨੇ ਸਾਰਿਆਂ ਨੂੰ ਪਾਣੀ ਦਿੱਤਾ ਤੇ ਪ੍ਰੀਤ ਨੂੰ ਬੋਲ ਮਾਰਿਆ। ਪ੍ਰੀਤ ਇੱਕ ਕੁਰਸੀ 'ਤੇ ਆ ਕੇ ਬਹਿ ਗਈ। ਮੁੰਡੇ ਵਾਲਿਆਂ ਨੇ ਕਈ ਸਵਾਲ ਕੀਤੇ ਤੇ ਪ੍ਰੀਤ ਨੇ ਬਹੁਤ ਹੀ ਚੰਗੀ ਤਰ੍ਹਾਂ ਸਾਰੇ ਸਵਾਲਾਂ ਦੇ ਜਵਾਬ ਦਿੱਤੇ। ਪ੍ਰੀਤ ਉਹਨਾਂ ਨੂੰ ਪਸੰਦ ਆ ਗਈ। ਮੁੰਡੇ ਦੇ ਪਾਪਾ ਕੁਝ ਕਹਿਣ ਹੀ ਵਾਲੇ ਸਨ ਕਿ ਪ੍ਰੀਤ ਬੋਲੀ, ਮੈਂ ਤੁਹਾਨੂੰ ਕੁਝ ਜ਼ਰੂਰੀ ਗੱਲ ਦੱਸਣੀ ਹੈ, ਪਹਿਲਾਂ ਮੇਰੀ ਗੱਲ ਸਮਝ ਲਵੋ, ਫਿਰ ਤੁਸੀਂ ਫੈਸਲਾ ਕਰ ਲੈਣਾ ਕਿ ਹਾਂ ਕਹਿਣੀ ਹੈ ਜਾਂ ਨਾ। ਮੁੰਡੇ ਵਾਲੇ ਸੋਚਾਂ ਵਿੱਚ ਪੈ ਗਏ, ਆਖਰ ਗੱਲ ਕੀ ਹੈ? ਪ੍ਰੀਤ ਬੋਲੀ, ਮੈਂ ਇੱਕ ਪੜ੍ਹੀ ਲਿਖੀ ਕੁੜੀ ਹਾਂ, ਨੌਕਰੀ ਵੀ ਕਰਦੀ ਹਾਂ, ਚੰਗਾ ਕਮਾਉਂਦੀ ਹਾਂ।
ਘਰ ਦਾ ਕੰਮ ਵੀ ਚੰਗੀ ਤਰ੍ਹਾਂ ਕਰ ਲੈਂਦੀ ਹਾਂ, ਪਰ ਮੇਰੇ ਵਿੱਚ ਇੱਕ ਕਮੀ ਹੈ, ਮੇਰੇ ਜਨਮ ਤੋਂ ਹੀ ਬੱਚੇਦਾਨੀ ਨਹੀਂ ਹੈ। ਮੁੰਡਾ ਇਹ ਸੁਣ ਕੇ ਸੁੰਨ ਹੋ ਗਿਆ। ਉਸ ਦੀ ਮਾਂ ਬੋਲੀ, ਮਤਲਬ ਤੈਨੂੰ ਪੀਰੀਅਡ ਆਏ ਹੀ ਨਹੀਂ? ਹਾਂ, ਮੈਨੂੰ ਪੀਰੀਅਡ ਆਏ ਹੀ ਨਹੀਂ ਤੇ ਨਾ ਹੀ ਮੈਂ ਮਾਂ ਬਣ ਸਕਦੀ ਹਾਂ। ਇਹ ਸਭ ਕੁਝ ਜਾਣਦੇ ਹੋਏ ਵੀ ਤੁਹਾਨੂੰ ਹਾਂ ਹੈ ਤਾਂ ਮੈਂ ਤਿਆਰ ਹਾਂ ਵਿਆਹ ਲਈ। ਥੋੜ੍ਹੀ ਦੇਰ ਲਈ ਸਭ ਸ਼ਾਂਤ ਹੋ ਗਏ। ਫਿਰ ਇੱਕਦਮ ਮੁੰਡਾ ਉੱਠਿਆ ਤੇ ਬੋਲਿਆ, ਮੈਂ ਤਿਆਰ ਹਾਂ ਤੇਰੇ ਨਾਲ ਵਿਆਹ ਕਰਨ ਲਈ। ਉਸ ਦੀ ਮਾਂ ਬੋਲੀ, ਤੇਰਾ ਦਿਮਾਗ ਤਾਂ ਠੀਕ ਹੈ? ਤੈਨੂੰ ਪਤਾ ਹੈ ਤੂੰ ਕੀ ਬੋਲ ਰਿਹਾ ਹੈ? ਏਦਾਂ ਕਰਕੇ ਤੈਨੂੰ ਕਦੇ ਵੀ ਖੁਦ ਦਾ ਬੱਚਾ ਨਹੀਂ ਹੋਵੇਗਾ। ਹਾਂ ਤਾਂ ਕੀ ਹੋਇਆ ਮਾਂ? ਜਿਨ੍ਹਾਂ ਨੂੰ ਵਿਆਹ ਕਰਕੇ ਬੱਚਾ ਨਹੀਂ ਹੁੰਦਾ, ਉਹਨਾਂ ਦਾ ਕੀ? ਉਹ ਵੀ ਤਾਂ ਗੋਦ ਲੈਂਦੇ ਨੇ ਬੱਚੇ ਨੂੰ। ਤੇ ਇੱਥੇ ਤਾਂ ਪ੍ਰੀਤ ਨੇ ਸਾਡੇ ਤੋਂ ਕੁਝ ਛੁਪਾਇਆ ਵੀ ਨਹੀਂ। ਉਸ ਦੀ ਮਾਂ ਬੋਲੀ, ਤੇਰਾ ਦਿਮਾਗ ਖਰਾਬ ਹੋ ਗਿਆ ਹੈ। ਸਿਰਫ ਕੁੜੀ ਦੀ ਸੁੰਦਰਤਾ ਹੀ ਨਹੀਂ ਵੇਖੀ ਜਾਂਦੀ। ਆਪਣੇ ਖਾਨਦਾਨ ਲਈ ਵਾਰਸ ਵੀ ਤਾਂ ਚਾਹੀਦਾ ਹੈ ਨਾ, ਇੱਕ ਬੱਚਾ ਤਾਂ ਹੋਣਾ ਹੀ ਚਾਹੀਦਾ ਹੈ ਖੁਦ ਦਾ। ਇੰਨੇ ਵਿੱਚ ਪ੍ਰੀਤ ਬੋਲੀ, ਦੇਖੋ, ਤੁਸੀਂ ਮੇਰੇ ਘਰ ਵਿੱਚ ਮੇਰੇ ਅਪਮਾਨ ਕਰ ਰਹੇ ਹੋ। ਤੁਹਾਨੂੰ ਵਿਆਹ ਨਹੀਂ ਕਰਨਾ ਤਾਂ ਗੱਲ ਖਤਮ। ਤੇ ਮੈਂ ਵੀ ਤਾਂ ਇਹ ਪੁੱਛ ਸਕਦੀ ਹਾਂ ਕਿ ਇਸ ਦਾ ਸਪਰਮ ਕਾਊਂਟ ਕਿੰਨਾ ਹੈ? ਹੇ ਵਾਹਿਗੁਰੂ, ਕਿੰਨੀ ਬੇਸ਼ਰਮ ਕੁੜੀ ਹੈ ਇਹ। ਅਜਿਹੀ ਕੁੜੀ ਤੋਂ ਰੱਬ ਹੀ ਬਚਾਵੇ। ਮੁੰਡੇ ਦੀ ਮਾਂ ਬੋਲੀ ਤੇ ਉਹ ਲੋਕ ਉੱਥੋਂ ਚਲੇ ਗਏ। ਇਹ ਕੀ ਤਰੀਕਾ ਹੋਇਆ ਪ੍ਰੀਤ ਗੱਲ ਕਰਨ ਦਾ? ਮਾਂ ਨੇ ਕਿਹਾ। ਕੀ ਗਲਤ ਕਿਹਾ ਇਸ ਨੇ? ਜੇ ਮੁੰਡਾ ਸਵਾਲ ਪੁੱਛ ਸਕਦਾ ਹੈ ਤਾਂ ਇੱਕ ਕੁੜੀ ਨੂੰ ਵੀ ਓਨਾ ਹੀ ਹੱਕ ਹੈ ਸਵਾਲ ਪੁੱਛਣ ਦਾ। ਸਾਡੀ ਧੀ 'ਚ ਕੋਈ ਕਮੀ ਨਹੀਂ ਹੈ ਜੋ ਰੱਬ ਨੇ ਦਿੱਤਾ ਹੀ ਨਹੀਂ। ਉਸ ਦੇ ਬਾਰੇ ਕਿਉਂ ਇੰਨਾ ਸੋਚਣਾ? ਜੋ ਮੁੰਡਾ ਮੇਰੀ ਧੀ ਨੂੰ ਇਸ ਕਮੀ ਦੇ ਨਾਲ ਅਪਣਾਵੇਗਾ, ਮੈਂ ਉਸ ਨਾਲ ਆਪਣੀ ਧੀ ਦਾ ਵਿਆਹ ਕਰਾਂਗਾ। ਪ੍ਰੀਤ ਦੇ ਪਾਪਾ ਨੇ ਕਿਹਾ। ਇਹ ਸੁਣ ਕੇ ਪ੍ਰੀਤ ਆਪਣੇ ਪਾਪਾ ਦੇ ਗਲ ਲੱਗ ਗਈ ਤੇ ਰੋਣ ਲੱਗੀ। ਚਿੰਤਾ ਨਾ ਕਰੋ ਬੇਟਾ, ਰੱਬ ਨੇ ਤੇਰੇ ਲਈ ਕਿਸੇ ਨਾ ਕਿਸੇ ਨੂੰ ਤਾਂ ਜ਼ਰੂਰ ਬਣਾਇਆ ਹੀ ਹੋਵੇਗਾ ਤੇ ਸਹੀ ਸਮਾਂ ਆਉਣ 'ਤੇ ਉਹ ਜ਼ਰੂਰ ਮਿਲੇਗਾ। ਇੰਨੇ ਹੀ ਦਿਨ ਬੀਤਦੇ ਗਏ। ਪ੍ਰੀਤ ਆਪਣੀ ਪੜ੍ਹਾਈ ਤੇ ਕੈਰੀਅਰ ਵਿੱਚ ਬਿਜ਼ੀ ਹੋ ਗਈ। ਇੱਕ ਦਿਨ ਪ੍ਰੀਤ ਦੇ ਪਾਪਾ ਆਪਣੇ ਦੋਸਤ ਨਾਲ ਪ੍ਰੀਤ ਬਾਰੇ ਗੱਲ ਕਰ ਰਹੇ ਸਨ। ਗੱਲ ਕਰਦੇ-ਕਰਦੇ ਉਸ ਦੇ ਮੂੰਹੋਂ ਪ੍ਰੀਤ ਦੀ ਕਮੀ ਬਾਰੇ ਗੱਲ ਨਿਕਲ ਗਈ ਤਾਂ ਉਸ ਦਾ ਦੋਸਤ ਬੋਲਿਆ, ਤੂੰ ਚਿੰਤਾ ਨਾ ਕਰ, ਮੇਰਾ ਬੇਟਾ ਕਰੇਗਾ ਪ੍ਰੀਤ ਨਾਲ ਵਿਆਹ। ਇਹ ਗੱਲ ਸੁਣ ਕੇ ਪ੍ਰੀਤ ਦੇ ਪਾਪਾ ਬੜੇ ਹੈਰਾਨ ਹੋਏ। ਉਹਨਾਂ ਨੇ ਕਿਹਾ, ਉਹ ਇਹ ਕਿੱਦਾਂ ਹੋ ਸਕਦਾ ਹੈ? ਤੇ ਭਾਬੀ ਨੂੰ ਇਸ ਰਿਸ਼ਤੇ ਤੋਂ ਕੋਈ ਪ੍ਰੋਬਲਮ ਤੇ ਨਹੀਂ ਹੋਵੇਗੀ? ਉਸਦਾ ਦੋਸਤ ਬੋਲਿਆ। ਤੂੰ ਚਿੰਤਾ ਨਾ ਕਰ, ਮੇਰਾ ਪੁੱਤ ਇੰਨੇ ਛੋਟੇ ਵਿਚਾਰਾਂ ਵਾਲਾ ਨਹੀਂ ਹੈ ਤੇ ਮੇਰੀ ਪਤਨੀ NGO ਚਲਾਉਂਦੀ ਹੈ, ਉਹ ਇਹਨਾਂ ਗੱਲਾਂ ਨੂੰ ਨਹੀਂ ਮੰਨਦੀ। ਪ੍ਰੀਤ ਦੇ ਪਾਪਾ ਨੇ ਘਰ ਆ ਕੇ ਪ੍ਰੀਤ ਤੇ ਉਸਦੀ ਮਾਂ ਨੂੰ ਸਾਰੀ ਗੱਲ ਦੱਸੀ। ਪ੍ਰੀਤ ਬੋਲੀ, ਪਾਪਾ, ਤੁਸੀਂ ਸਹੀ 'ਚ ਸਭ ਕੁਝ ਠੀਕ ਦੱਸਿਆ ਸੀ ਨਾ? ਪਿਛਲੀ ਵਾਰ ਦੀ ਤਰ੍ਹਾਂ ਤਾਂ ਨਹੀਂ ਹੋਵੇਗਾ? ਨਹੀਂ ਬੇਟਾ, ਤੂੰ ਚਿੰਤਾ ਨਾ ਕਰ, ਉਹੋ ਜਿਹਾ ਕੁਝ ਨਹੀਂ ਹੋਵੇਗਾ। ਉਹ ਲੋਕ ਵੀਰਵਾਰ ਨੂੰ ਆਉਣ ਵਾਲੇ ਨੇ। ਵੀਰਵਾਰ ਦਾ ਦਿਨ ਆ ਗਿਆ। ਪ੍ਰੀਤ ਦੇ ਪਾਪਾ ਦੇ ਦੋਸਤ ਆਪਣੀ ਪਤਨੀ ਤੇ ਬੇਟੇ ਜਗਤਾਰ ਨਾਲ ਪ੍ਰੀਤ ਦੇ ਘਰ ਪਹੁੰਚੇ। ਦੋਹਾਂ ਦੋਸਤਾਂ ਨੇ ਆਪਣੇ-ਆਪਣੇ ਪਰਿਵਾਰ ਦੀ ਆਪਸ ਵਿੱਚ ਜਾਣ-ਪਛਾਣ ਕਰਵਾਈ। ਮੁੰਡੇ ਦੀ ਮਾਂ ਨੇ ਕੁੜੀ ਨੂੰ ਬੁਲਾਉਣ ਲਈ ਕਿਹਾ। ਪ੍ਰੀਤ ਦੀ ਮਾਂ ਨੇ ਪ੍ਰੀਤ ਨੂੰ ਸੱਦਿਆ ਤੇ ਪ੍ਰੀਤ ਸਭ ਲਈ ਨਾਸ਼ਤਾ ਲੈ ਕੇ ਆਈ। ਪ੍ਰੀਤ ਨੂੰ ਵੇਖ ਕੇ ਜਗਤਾਰ ਬੋਲਿਆ, ਪ੍ਰੀਤ ਤੂੰ? ਇਹ ਘਰ ਤੁਹਾਡਾ ਹੈ? ਹਾਂ ਜਗਤਾਰ, ਤੁਸੀਂ ਦੋਵੇਂ ਇੱਕ ਦੂਜੇ ਨੂੰ ਜਾਣਦੇ ਹੋ? ਚਲੋ ਚੰਗਾ ਹੈ ਫਿਰ ਤਾਂ। ਜਗਤਾਰ ਦੇ ਪਾਪਾ ਬੋਲੇ, ਹਾਂ ਪਾਪਾ, ਪ੍ਰੀਤ ਤੇ ਮੈਂ ਦੋਵੇਂ ਇਕੱਠੇ ਹੀ ਲਾਅ ਵਿੱਚ ਪ੍ਰੈਕਟਿਸ ਕਰਦੇ ਸੀ। ਅਸੀਂ ਦੋਵੇਂ ਬਹੁਤ ਚੰਗੇ ਦੋਸਤ ਵੀ ਸੀ। ਫਿਰ ਤਾਂ ਪ੍ਰੀਤ ਨੂੰ ਕੁਝ ਪੁੱਛਣ ਦੀ ਜ਼ਰੂਰਤ ਹੀ ਨਹੀਂ। ਹੁਣ ਬਸ ਤੁਹਾਡੇ ਦੋਵਾਂ ਦੇ ਵਿਚਾਰ ਕੀ ਨੇ ਇਹ ਪਤਾ ਲੱਗ ਜਾਵੇ। ਜਗਤਾਰ ਦੀ ਮਾਂ ਨੇ ਕਿਹਾ। ਪ੍ਰੀਤ ਦੇ ਪਾਪਾ ਬੋਲੇ, ਇੱਕ ਕੰਮ ਕਰੋ, ਤੁਸੀਂ ਦੋਵੇਂ ਪ੍ਰੀਤ ਦੇ ਕਮਰੇ ਵਿੱਚ ਬਹਿ ਕੇ ਗੱਲ ਕਰ ਲਵੋ। ਦੋਵੇਂ ਪ੍ਰੀਤ ਦੇ ਕਮਰੇ ਵਿੱਚ ਚਲੇ ਗਏ। ਦੋਵੇਂ ਬੈੱਡ 'ਤੇ ਬੈਠ ਗਏ। ਪ੍ਰੀਤ ਨੇ ਕਿਹਾ, ਜਗਤਾਰ, ਤੁਹਾਨੂੰ ਮੇਰੇ ਬਾਰੇ ਸਭ ਪਤਾ ਹੈ। ਜਗਤਾਰ ਨੇ ਪ੍ਰੀਤ ਦਾ ਹੱਥ ਆਪਣੇ ਹੱਥਾਂ ਵਿੱਚ ਲਿਆ ਤੇ ਕਿਹਾ, ਜਗਤਾਰ, ਤੁਹਾਨੂੰ ਮੇਰੇ ਬਾਰੇ ਸਭ ਪਤਾ ਹੈ। ਜਗਤਾਰ ਨੇ ਪ੍ਰੀਤ ਦਾ ਹੱਥ ਆਪਣੇ ਹੱਥਾਂ ਵਿੱਚ ਲਿਆ ਤੇ ਕਿਹਾ, ਪ੍ਰੀਤ, ਬਸ ਇੰਨੀ ਜਿਹੀ ਗੱਲ ਕਰਕੇ ਤੂੰ ਮੈਨੂੰ ਨਾਂਹ ਕਿਹਾ ਸੀ। ਇੱਕ ਵਾਰ ਮੈਨੂੰ ਕਹਿ ਕੇ ਤਾਂ ਵੇਖਦੀ। ਤੂੰ ਜਿੱਦਾਂ ਦੀ ਵੀ ਸੀ ਮੈਂ ਤੈਨੂੰ ਸਵੀਕਾਰ ਕਰਦਾ, ਕਿਉਂਕਿ ਮੈਂ ਤੈਨੂੰ ਸੱਚਾ ਪਿਆਰ ਕਰਦਾ ਹਾਂ। ਕਿਸਮਤ ਨੇ ਸਾਨੂੰ ਫਿਰ ਤੋਂ ਮਿਲਾ ਦਿੱਤਾ ਹੈ। ਪਰ ਕੀ ਤੈਨੂੰ ਇਹ ਰਿਸ਼ਤਾ ਮਨਜ਼ੂਰ ਹੈ? ਤੂੰ ਤਾਂ ਮੈਨੂੰ ਅੱਜ ਵੀ ਓਨੀ ਹੀ ਪਸੰਦ ਹੈ ਜਿੰਨੀ ਉਸ ਸਮੇਂ ਸੀ। ਮੰਮੀ-ਪਾਪਾ ਦਾ ਮਾਣ ਰੱਖਣ ਲਈ ਮੈਂ ਕੁੜੀ ਦੇਖਣ ਆਇਆ ਸੀ ਤੇ ਦੇਖੋ ਸਾਹਮਣੇ ਤੁਸੀਂ ਮਿਲ ਗਏ। ਜੇਕਰ ਮੇਰੀ ਕਿਸੇ ਹੋਰ ਕੁੜੀ ਨਾਲ ਵੀ ਵਿਆਹ ਹੁੰਦਾ ਤਾਂ ਵੀ ਮੇਰਾ ਪਹਿਲਾ ਪਿਆਰ ਤੂੰ ਹੀ ਰਹਿੰਦੀ। ਪ੍ਰੀਤ ਬੋਲੀ, ਜਗਤਾਰ, ਇੰਨਾ ਪਿਆਰ ਕਰਦੇ ਹੋ ਤੁਸੀਂ ਮੈਨੂੰ? ਬੋਲੋ, ਜ਼ਿੰਦਗੀ ਭਰ ਸਾਥ ਦਿਓਗੇ ਮੇਰਾ? ਬਾਹਰ ਸਾਰੇ ਉਹਨਾਂ ਦੇ ਜਵਾਬ ਦਾ ਇੰਤਜ਼ਾਰ ਕਰ ਰਹੇ ਸੀ। ਹਾਂ ਜਗਤਾਰ, ਮੈਂ ਤਿਆਰ ਹਾਂ ਤੁਹਾਡਾ ਸਾਥ ਦੇਣ ਲਈ, ਪਰ ਤੁਹਾਨੂੰ ਇਹ ਪਤਾ ਹੈ ਕਿ ਨਾ ਮੈਂ ਕਦੇ ਮਾਂ ਬਣ ਸਕਦੀ ਹਾਂ। ਏਦਾਂ ਨਾ ਬੋਲੋ ਪ੍ਰੀਤ। ਕਿਸੇ ਅਨਾਥ ਬੱਚੇ ਨੂੰ ਅਸੀਂ ਗੋਦ ਵੀ ਤਾਂ ਲੈ ਸਕਦੇ ਹਾਂ ਨਾ। ਜੇਕਰ ਸਾਡਾ ਵਿਆਹ ਹੋਇਆ ਹੁੰਦਾ ਤੇ ਪਤਾ ਲੱਗਦਾ ਕਿ ਮੇਰੇ 'ਚ ਕੋਈ ਕਮੀ ਹੈ, ਫਿਰ ਤੂੰ ਕੀ ਕਰਦੀ? ਕੁੜੀ ਹੋਣ ਦਾ ਮਤਲਬ ਇਹ ਨਹੀਂ ਕਿ ਸਾਰੇ ਦੋਸ਼ ਤੇਰੇ 'ਚ ਹੀ ਹੋਣ।
ਤੇ ਮੈਂ ਅਜਿਹੀ ਛੋਟੀ ਸੋਚ ਵਾਲਾ ਨਹੀਂ ਹਾਂ। Thank you Jagtar. ਤੇ ਉਹ ਜਗਤਾਰ ਦੇ ਗਲ ਲੱਗ ਗਈ। ਪਾਗਲ ਕਿਤੋਂ ਦੀ, ਚਲੋ ਸਾਰੇ ਉਡੀਕ ਕਰ ਰਹੇ ਨੇ। ਦੋਵੇਂ ਬਾਹਰ ਆ ਗਏ। ਉਹਨਾਂ ਦੇ ਚਿਹਰੇ ਦੀ ਮੁਸਕਾਨ ਦੇਖ ਕੇ ਸਭ ਨੂੰ ਪਤਾ ਲੱਗ ਗਿਆ ਕਿ ਦੋਵਾਂ ਦੀ ਹਾਂ ਹੀ ਹੈ। ਕੁਝ ਹੀ ਦਿਨਾਂ ਵਿੱਚ ਦੋਹਾਂ ਦਾ ਵਿਆਹ ਹੋ ਗਿਆ ਤੇ ਦੋਵਾਂ ਨੇ ਇੱਕ ਬਹੁਤ ਹੀ ਪਿਆਰੀ ਬੱਚੀ ਨੂੰ ਗੋਦ ਲੈ ਲਿਆ। ਜਗਤਾਰ ਤੇ ਪ੍ਰੀਤ NGO ਚਲਾਉਣ ਦੇ ਨਾਲ-ਨਾਲ ਨੌਕਰੀ ਵੀ ਕਰਦੇ ਨੇ। ਪ੍ਰੀਤ ਅੱਜ ਇੱਕ ਬੱਚੇ ਦੀ ਨਹੀਂ ਸਗੋਂ NGO ਦੇ ਸਾਰੇ ਬੱਚਿਆਂ ਦੀ ਮਾਂ ਬਣ ਗਈ। ਇੱਕ ਬੱਚੇ ਨੂੰ ਜਨਮ ਦੇਣਾ ਹੀ ਮਾਂ ਨਹੀਂ ਹੁੰਦਾ, ਅਨਾਥ ਬੱਚਿਆਂ ਦੀ ਮਾਂ ਬਣਨਾ, ਉਹਨਾਂ ਨੂੰ ਆਪਣੀ ਮਮਤਾ ਨਾਲ ਪਾਲਣਾ ਤੇ ਉਹਨਾਂ ਨੂੰ ਸਾਂਭਣਾ ਵੀ ਮਮਤਾ ਹੀ ਹੁੰਦੀ ਹੈ।